ਹੈਲੋ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਮੈਂ ਸਿਲਾਈ ਤੇ ਉੱਨੀ ਕੁੰਡੇ ਪਾਏ ਆ ਜੀ। ਉੱਨੀ ਕੁੰਡੇ ਪਾ ਕੇ ਆਪਾਂ ਇੱਕ ਸਿਲਾਈ ਇੱਧਰ ਉਲਟੀ ਬਣਾ ਲਈ ਆ। ਸਿੱਧੇ ਪਾਸਿਓਂ ਸਿੱਧੀ ਆ, ਉਲਟੇ ਪਾਸੇ ਉਲਟੀ ਆ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਤੇ ਚਲੋ ਜੀ ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਆਹ ਵਾਲੀ ਸਿਲਾਈ ਆਪਾਂ ਸਿੱਧੇ ਪਾਸਿਓਂ ਪੂਰੀ ਉਲਟੀ ਬਣਾਵਾਂਗੇ। ਡਿਜ਼ਾਈਨ, ਕੋਟੀ, ਸਵੈਟਰ, ਜੈਕਟ ਕੋਈ ਵੀ ਚੀਜ਼ ਬਣਾਓ, ਬਹੁਤ ਸੋਹਣਾ ਬਣ ਕੇ ਆਉਂਦਾ ਤੇ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਆਪਾਂ ਸਿੱਧੇ ਪਾਸਿਓਂ ਉਲਟੀ ਸਿਲਾਈ ਬਣਾ ਲਈ ਆ। ਇੱਥੇ ਆਪਾਂ ਬਣਾਵਾਂਗੇ ਪੰਜ ਕੁੰਡੇ ਉਲਟੇ ਬਣਾਵਾਂਗੇ। ਆਹ ਫਸਟ ਵਾਲਾ ਕੁੰਡਾ ਤਾਰ ਕੇ ਪੰਜ ਕੁੰਡੇ ਉਲਟੇ ਬਣਾਵਾਂਗੇ। ਹੁਣ ਜੀ ਆਪਣੇ ਪੰਜ ਕੁੰਡੇ ਹੋ ਗਏ ਉਲਟੇ। ਅੱਗੇ ਆਪਾਂ ਬਣਾਵਾਂਗੇ ਜੀ ਡਬਲ ਵਲ ਪਾ ਕੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਸੱਤ ਕੁੰਡੇ ਆਪਾਂ ਡਬਲ ਵਲ ਪਾ ਕੇ ਬਣਾ ਲਏ ਜੀ। ਇੱਧਰ ਵੀ ਆਪਣੇ ਕੋਲੇ ਪੰਜ ਕੁੰਡੇ ਆ, ਇਹਨਾਂ ਨੂੰ ਆਪਾਂ ਉਲਟੇ ਬਣਾ ਲੈਂਦੇ ਹਾਂ ਸਿੰਪਲ। ਆਹ ਵੀ ਆਪਾਂ ਉਲਟਾ ਹੀ ਬਣਾ ਲੈਂਦੇ ਹਾਂ।
ਤੇ ਹੁਣ ਆਪਾਂ ਆ ਗਏ ਜੀ ਸਿੱਧੇ ਪਾਸੇ। ਪੰਜ ਕੁੰਡੇ ਆਪਾਂ ਸਿੱਧੇ ਬਣਾਵਾਂਗੇ, ਆਹ ਕੁੰਡਾ ਤਾਰ ਕੇ। ਹੁਣ ਜਿਹੜੇ ਆਪਾਂ ਸੱਤ ਕੁੰਡੇ ਵਲ ਪਾਏ ਸੀ, ਇਹਨਾਂ ਨੂੰ ਇੱਕ ਇੱਕ ਕਰਕੇ ਖੋਲ੍ਹ ਲਾਂਗੇ। ਇਹਨੂੰ ਆਪਾਂ ਇੱਕ ਵਾਰੀ ਸਿਲਾਈ ਚਲਾਵਾਂਗੇ। ਇੱਕ, ਦੋ ਤੇ ਤਿੰਨ ਹੋ ਗਏ, ਚਾਰ, ਪੰਜ, ਛੇ, ਸੱਤ। ਆਪਾਂ ਸੱਤਾਂ ਤੋਂ ਸੱਤ ਬਣਾ ਲਏ ਜੀ। ਅਗਲੇ ਆਪਾਂ ਪੰਜ ਕੁੰਡੇ ਸਿੱਧੇ ਬਣਾ ਲਵਾਂਗੇ। ਆਹ ਵੀ ਆਪਾਂ ਸਿੱਧਾ ਬਣਾ ਲਵਾਂਗੇ। ਹੁਣ ਆਪਾਂ ਆ ਗਏ ਉਲਟੀ ਸਾਈਡ। ਉਲਟੀ ਸਾਈਡ ਆਪਾਂ ਧਾਗਾ ਪਿੱਛੇ ਕਰਾਂਗੇ। ਇੱਧਰੋਂ ਆਪਾਂ ਸਾਰੇ ਕੁੰਡੇ ਸਿੱਧੇ ਬਣਾਵਾਂਗੇ। ਜਿਹੜੇ ਆਹ ਵਾਲੇ ਸੱਤ ਕੁੰਡੇ ਆ, ਇਹ ਵੀ ਆਪਾਂ ਸਿੱਧੇ ਸਿੱਧੇ ਬਣਾਵਾਂਗੇ ਇੱਧਰ। ਪੂਰੀ ਸਿਲਾਈ ਆਪਾਂ ਉਲਟੇ ਪਾਸਿਓਂ ਸਿੱਧੀ ਬਣਾ ਲਈ। ਆਹ ਵਾਲਾ ਕੁੰਡਾ ਆਪਾਂ ਉਲਟਾ ਬਣਾ ਲਿਆ। ਆਹ ਸਿਲਾਈ ਆਪਾਂ ਪੂਰੀ ਸਿੱਧੀ ਬਣਾਵਾਂਗੇ।
ਇਹ ਆਪਣਾ ਇੱਕ ਡਿਜਾਇਨ ਬਣ ਗਿਆ ਜੀ। ਹੁਣ ਹੁਣ ਆਪਾਂ ਆਹ ਵਾਲਾ ਕੁੰਡਾ ਤਾਰਾਂਗੇ। ਆਹ ਕੁੰਡੇ ਜਿਹੜੇ ਆਪਾਂ ਹੁਣ ਪੰਜ ਜਿਹੜੇ ਆਪਣੇ, ਇਹਨਾਂ ਤੇ ਆਪਾਂ ਡਬਲ ਵਲ ਪਾਵਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ ਕੁੰਡਿਆਂ ਤੇ ਆਪਾਂ ਡਬਲ ਵਲ ਪਾ ਲਿਆ। ਤਿੰਨ ਕੁੰਡੇ ਆਪਾਂ ਸਿੰਪਲ ਬਣਾਵਾਂਗੇ। ਅੱਗੇ ਸੱਤ ਕੁੰਡਿਆਂ ਤੇ ਫਿਰ ਆਪਾਂ ਡਬਲ ਵਲ ਪਾਵਾਂਗੇ। ਹੁਣ ਆਪਾਂ ਆ ਗਏ ਸਿੱਧੇ ਪਾਸੇ ਜੀ। ਹੁਣ ਆਪਾਂ ਜਿਹੜੇ ਵਲ ਪਾਇਆ ਸੀ ਕੁੰਡੇ ਪੂਰੇ ਖੋਲ੍ਹ ਲਾਂਗੇ। ਸੱਤ ਕੁੰਡੇ ਆ, ਫਿਰ ਤੋਂ ਇਹਨਾਂ ਨੂੰ ਸਿਲਾਈ 'ਚ ਲਵਾਂਗੇ। ਸੱਤਾਂ ਤੋਂ ਆਪਾਂ ਸੱਤ ਕੁੰਡੇ ਬਣਾ ਲਵਾਂਗੇ। ਤਿੰਨ ਕੁੰਡੇ ਸਿੱਧੇ ਬਣਾਵਾਂਗੇ। ਇਹ ਮੈਂ ਵੀਡੀਓ ਵੱਡੀ ਬਣਦੀ ਕਰਕੇ ਇੱਕ ਫੁੱਲ ਤੋਂ ਹੀ ਸਟਾਰਟ ਕੀਤਾ ਜੀ। ਅੱਗੇ ਮੈਂ ਤੁਹਾਨੂੰ ਦੱਸੂੰਗੀ ਕਿ ਆਪਾਂ ਕਿਵੇਂ ਇਹਨੂੰ ਸਟਾਰਟ ਕਰਨਾ ਅਤੇ ਕਿੰਨੇ ਕਿੰਨੇ ਕੁੰਡੇ ਆਪਾਂ ਰੱਖਣੇ ਆ।
ਹੁਣ ਜੀ ਆਪਣਾ ਇੰਨਾ ਡਿਜਾਇਨ ਬਣ ਗਿਆ। ਥੱਲੇ ਆਪਾਂ ਇੱਕ ਫੁੱਲ ਪਾਇਆ ਸੀਗਾ, ਉੱਤੇ ਆਪਣੇ ਦੋ ਫੁੱਲ ਹੋ ਗਏ। ਆਹ ਜਿਹੜਾ ਸਾਡਾ ਆਹ ਸੈਂਟਰ ਹੈ, ਆਹ ਸਾਈਡਾਂ ਵਾਲੇ ਪੰਜ ਪੰਜ ਕੁੰਡੇ ਆ। ਵਿੱਚ ਜਿੰਨੇ ਸਾਡੇ ਕੋਲੇ ਕੁੰਡੇ ਹੈਗੇ ਆ ਕੋਟੀ ਸਵੈਟਰ ਦੇ ਸਾਡੇ, ਉਨੇ ਕੁੰਡੇ ਅਸੀਂ ਲੈਣੇ ਆ। ਤਾਂ ਇਹਨਾਂ ਦਾ ਹਿਸਾਬ ਹੈਗਾ ਜੀ ਦਸ ਦਸ ਕੁੰਡੇ, ਦਸ ਕੁੰਡਿਆਂ ਦਾ ਡਿਜ਼ਾਈਨ ਹੈ। ਪੰਜ ਪੰਜ ਕੁੰਡੇ ਆਹ ਸਾਈਡਾਂ 'ਤੇ ਹੋਣੇ ਚਾਹੀਦੇ ਆ, ਪੰਜ ਇੱਧਰ, ਪੰਜ ਇੱਧਰ, ਬਾਕੀ ਵਿਚਾਲੇ ਦਸ ਦਸ ਕੁੰਡੇ। ਸੱਤ ਕੁੰਡੇ ਤਾਂ ਆਪਣੇ ਆਹ ਫੁੱਲ ਦੇ ਹੋ ਗਏ ਡਿਜ਼ਾਈਨ ਦੇ, ਤਿੰਨ ਕੁੰਡੇ ਆਪਣੇ ਬੇਸ ਦੇ ਹੋ ਗਏ ਜੀ। ਤਿੰਨ ਤਿੰਨ ਕੁੰਡੇ ਆਪਾਂ ਹਰੇਕ ਫੁੱਲ ਦੇ ਵਿਚਾਲੇ ਰੱਖਣੇ ਆ, ਤਿੰਨ ਕੁੰਡੇ ਇੱਧਰ, ਤਿੰਨ ਇੱਧਰ, ਇੱਧਰ। ਮੈਂ ਤਾਂ ਦੋ ਹੀ ਪਾਏ ਆ ਫੁੱਲ ਕਿ ਵੀਡੀਓ ਲੰਮੀ ਹੋ ਜਾਂਦੀ ਹੈ ਥੋੜ੍ਹੀ ਜਿਹੀ। ਆਹ ਜਿਵੇਂ ਤਿੰਨ ਕੁੰਡੇ ਰੱਖੇ ਆ ਆਪਾਂ, ਗੈਪ ਵਿਚਾਲੇ ਹਰੇਕ ਫੁੱਲ ਦੇ ਵਿਚਾਲੇ ਤਿੰਨ ਕੁੰਡਿਆਂ ਦਾ ਗੈਪ ਦੇਣਾ। ਸਾਈਡਾਂ 'ਤੇ ਆਪਾਂ ਪੰਜ ਪੰਜ ਕੁੰਡੇ ਰੱਖਣੇ ਆ। ਆਪਣਾ ਸਾਈਡ 'ਤੇ ਵੀ ਆਹ ਇੱਕ ਫੁੱਲ ਬਣ ਜਾਵੇ ਜਿਹੜਾ ਇੱਦੋਂ ਅੱਗੇ ਆਪਣਾ। ਬਾਕੀ ਤੁਸੀਂ ਆਪਦੇ ਕੋਟੀ ਸਵੈਟਰ ਦੇ ਹਿਸਾਬ ਨਾਲ ਸੈੱਟ ਕਰ ਸਕਦੇ ਹੋ। ਜੇ ਕੋਈ ਦੋ ਤਿੰਨ ਕੁੰਡੇ ਵੱਧ ਰਹਿੰਦੇ ਆ ਤਾਂ ਤੁਸੀਂ ਸਿੰਪਲ ਰੱਖ ਸਕਦੇ ਹੋ। ਜੇ ਸਾਰੇ 'ਚ ਫੁੱਲ ਬਣਦੇ ਹੋਣ, ਜਿਵੇਂ ਆਪਣੇ ਦਸ ਦਸ ਕੁੰਡੇ ਸੈੱਟ ਹੁੰਦੇ ਆ, ਤਾਂ ਤੁਸੀਂ ਇਸ ਤਰ੍ਹਾਂ ਕਰ ਸਕਦੇ ਹੋ। ਦੇਖੋ ਜੀ, ਬਣਿਆ ਹੋਇਆ ਡਿਜ਼ਾਈਨ ਇਸ ਤਰ੍ਹਾਂ ਜੀ। ਐਂਡ ਤੱਕ ਵੀ ਆਪਣਾ ਫੁੱਲ ਬਣਿਆ ਹੋਇਆ। ਇੱਕ ਕੁੰਡਾ ਹੀ ਇੱਧਰ, ਨੀਚੇ ਤਿੰਨ ਫੁੱਲ ਸੀ, ਇੱਕ, ਦੋ, ਤਿੰਨ, ਉੱਤੇ ਚਾਰ ਹੈ ਜੀ। ਇੱਧਰ ਵੀ ਇੱਕ ਕੁੰਡਾ ਹੀ ਆ। ਦੇਖੋ ਜੀ ਕਿੰਨਾ ਸੋਹਣਾ ਲੱਗਦਾ ਬਣਿਆ ਡਿਜ਼ਾਈਨ। ਇਹਦੀ ਉਲਟੀ ਸਾਈਡ ਆਪਾਂ ਇੱਕ ਰੰਗ ਦਾ ਵੀ ਬਣਾ ਕੇ ਵੱਡੀ ਕੋਟੀ ਸਵੈਟਰ ਵਧੀਆ ਬਣਾ ਸਕਦੇ ਹਾਂ। ਦੇਖੋ ਕਿੰਨਾ ਸੋਹਣਾ। ਤੇ ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਆਹ ਦੇਖੋ ਜੀ, ਮੈਂ ਦੱਸਿਆ ਸੀ ਨਾ ਤੁਹਾਨੂੰ, ਜਿਹੜਾ ਆਹ ਪੰਜ ਕੁੰਡੇ ਆ, ਆਹ ਵਿੱਚ ਤਿੰਨ ਕੁੰਡੇ ਇੱਥੇ ਆ, ਤਿੰਨ ਇੱਥੇ ਆ, ਇੱਥੇ ਫੇਰ ਪੰਜ ਕੁੰਡੇ ਆ। ਆਹ ਜਿਹੜਾ ਗੈਪ ਹੈਗਾ, ਜਿਵੇਂ ਆਹ ਇੱਕ ਫੁੱਲ ਦੇ ਵਿਚਾਲੇ ਤਿੰਨ ਕੁੰਡੇ ਇੱਧਰ ਆ, ਤਿੰਨ ਕੁੰਡੇ ਇੱਧਰ ਆ, ਉੱਪਰ ਵਾਲੇ ਦੇ ਤਿੰਨ ਇੱਥੇ ਆ, ਤਿੰਨ ਇੱਥੇ ਆ, ਤਿੰਨ ਇੱਥੇ।
ਚਲੋ ਜੀ, ਜੇ ਮੇਰੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ।